ਹਲੇ ਗਈ ਆ ਘਰੋਂ ਤੇ ਪਟਾਖੇ ਦੀ ਆਵਾਜ਼ ਆਉਂਦੀ ਤੇ ਮੈਂ ਕਿਹਾ ਪਟਾਖੇ ਚੱਲਣ ਦੇ ਆ, ਨਿਆਣੇ ਪਟਾਖੇ ਵਜਾਉਂਦੇ ਆ, ਬਾਬੇ ਚੱਲਣ ਕੇ ਮੇਲਾ ਵਾ। ਤੇ ਇਹ ਨਹੀਂ ਸੀ ਪਤਾ ਵੀ ਮੇਰੇ ਘਰ ਵਾਲੇ ਤੇ ਗੋਲੀਆਂ ਲੱਗੀਆਂ ਵਾ। ਮੈਂ ਗਈ ਉੱਥੇ, ਭੱਜੀ ਗਈ, ਫੋਨ ਕੀਤਾ, ਇਹ ਨਹੀਂ ਪਤਾ ਕੌਣ ਮਾਰ ਕੇ ਗਿਆ ਵਾ।
ਹਲਕਾ ਮਜੀਠਾ ਦੇ ਪਿੰਡ ਚੰਨਣਕੇ 'ਚ ਆਪਾਂ ਖੜੇ ਆ, ਜਿੱਥੇ ਉਸ ਘਰ ਦੇ ਵਿੱਚ ਜਿੱਥੇ ਕਿ ਕੱਲ ਦੇਰ ਸ਼ਾਮ ਘਰ ਤੋਂ ਥੋੜੀ ਦੂਰੀ ਤੇ ਜੁਗਰਾਜ ਨਾਮ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਗੋਲੀਆਂ ਚਲਾ ਕੇ। ਸੋ ਸੀਸੀਟੀਵੀ ਤੇ ਸਾਰੀ ਘਟਨਾ ਜ਼ਰੂਰ ਕੈਦ ਹੋਈ ਹੈ। ਸੋ ਉਸ ਪਰਿਵਾਰ ਦੇ ਵਿੱਚ ਅਸੀਂ ਮੌਜੂਦ ਆ ਕਿ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ, ਪਰਿਵਾਰ ਕੋ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੌਣ ਸੀ ਉਹ ਨੌਜਵਾਨ ਜਿਨ੍ਹਾਂ ਦੁਆਰਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਤੁਹਾਡੇ ਬੇਟੇ ਦਾ ਕੱਲ ਤੁਹਾਡੇ ਘਰ ਦੇ ਕੋਲ ਹੀ ਬਿਲਕੁਲ ਬਾਹਰ ਨਿਕਲਦੇ ਹੀ ਕਤਲ ਕਰ ਦਿੱਤਾ ਗਿਆ। ਕੌਣ ਸੀ ਨੌਜਵਾਨ ਹੈ, ਇਹ ਕਿੱਥੇ ਗਿਆ ਸੀ ਬੇਟਾ ਉਹ?
ਬੇਟਾ ਗੁਰਦੁਆਰੇ ਗਿਆ ਸੀ ਉਹ ਤੇ ਉਹਨੂੰ ਰਾਹ ਦੇ ਵਿੱਚ ਹੀ ਤਿੰਨ ਮੁੰਡਿਆਂ ਅਣਪਛਾਤੇ ਆਂਦੇ ਮਿਲੇ ਆ, ਮੈਨੂੰ ਤੇ ਪਤਾ ਨਾ ਮੈਂ ਵੇਖੇ ਹੀ ਆ। ਮੈਂ ਤੇ ਉਦੋਂ ਮੈਨੂੰ ਸੱਦ ਕੇ ਜਦੋਂ ਖੜਿਆ ਤੇ ਉਦੋਂ ਵੇਖਿਆ ਤੇ ਉਹ ਗੋਲੀਆਂ ਮਾਰ ਕੇ ਸੁੱਟ ਗਏ।
ਕਿੰਨੀਆਂ ਗੋਲੀਆਂ ਮਾਰੀਆਂ?
ਗੋਲੀਆਂ ਚਾਰ ਪੰਜ ਮਾਰ ਗਏ।
ਤੇ ਪੁਰਾਣੀ ਦੁਸ਼ਮਣੀ ਸੀ ਕੋਈ? ਕਿਉਂਕਿ ਜਿਹੜਾ ਪੁਲਿਸ ਇਸ ਮਾਮਲੇ 'ਚ ਜਾਂਚ ਕਰਦੀ ਪਈ ਹੈ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਦੇਖਦੀ ਪਈ, ਕਿ ਕਦੀ ਉਹਨੇ ਕੋਈ ਗੱਲ ਕੀਤੀ ਸੀ ਕਿ ਕੋਈ ਧਮਕੀ ਭਰਾ ਫੋਨ ਆਇਆ?
ਨਾ ਨਾ, ਕੋਈ ਗੱਲਬਾਤ ਨਹੀਂ ਗੀ। ਮੈਂ ਵਿਧਵਾ ਜਨਾਨੀ ਆ, 14-15 ਸਾਲ ਹੋ ਗਏ ਆ, ਨਿੱਕੇ ਨਿੱਕੇ ਮੈਂ ਪਾਲੇ ਸੀ। ਕਿਸੇ ਦੇ ਨਾਲ ਸਾਡਾ ਕੋਈ ਰੋਲ ਨਹੀਂ ਹੈਗਾ, ਨਾ ਕਿਸੇ ਦੀ ਦੁਸ਼ਮਣੀ, ਨਾ ਕਿਸੇ ਦਾ ਕੋਈ ਗੱਲਬਾਤ, ਕੁਛ ਨਹੀਂ ਹੈਗਾ।
ਵਿਆਹ ਕਦੋਂ ਹੋਇਆ ਸੀ?
ਵਿਆਹ ਨੂੰ 4 ਮਹੀਨੇ ਹੋ ਗਏ ਆ।
ਸੋ ਜੁਗਰਾਜ ਦੀ ਮਾਤਾ ਜੀ ਹੈ ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੁਗਰਾਜ ਨੇ ਅੱਜ ਤੱਕ ਕਦੀ ਗੱਲ ਨਹੀਂ ਕੀਤੀ ਸੀ ਕਿ ਉਹਦੀ ਕਿਸੇ ਨਾਲ ਦੁਸ਼ਮਣੀ ਹੈ, ਕਿਉਂਕਿ ਪੁਲਿਸ ਇਸ ਨੂੰ ਪੁਰਾਣੀ ਰੰਜਿਸ਼ ਦਾ ਮਾਮਲਾ ਜ਼ਰੂਰ ਦੇਖ ਰਹੀ ਹੈ। ਸੋ ਉਹਨਾਂ ਦੀ ਪਤਨੀ ਨਾਲ ਵੀ ਗੱਲ ਕਰਾਂਗੇ ਅਸੀਂ ਕਿ ਆਖਿਰ ਕੀ ਜੁਗਰਾਜ ਨੇ ਕਦੀ ਗੱਲ ਕੀਤੀ ਸੀ? ਭੈਣ ਜੀ, ਜੁਗਰਾਜ ਨੇ ਕਦੀ ਗੱਲ ਕੀਤੀ ਸੀ ਕੋਈ ਪੁਰਾਣੀ ਦੁਸ਼ਮਣੀ ਜਾਂ ਕੋਈ ਕਦੀ ਕੋਈ ਫੋਨ ਆਇਆ ਹੈ ਧਮਕੀ ਭਰਿਆ?
ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ, ਨਾ ਉਹਨਾਂ ਦੀ ਲੜਾਈ ਸੀਗੀ, ਨਾ ਕੋਈ ਝਗੜਾ ਸੀਗਾ, ਨਾ ਕਿਸੇ ਨਾਲ ਕੋਈ ਵੈਰ ਸੀਗਾ, ਨਾ ਉਹਨਾਂ ਨੇ ਕਦੀ ਕੋਈ ਗੱਲ ਕੀਤੀ ਆ। ਤੇ ਸਭ ਨਾਲ ਬੜਾ ਪਿਆਰ ਕਰਦੇ ਸੀਗੇ, ਪਿੰਡ ਵਾਲੇ ਨਾਲ ਉਹਨਾਂ ਦਾ ਇੰਨਾ ਪਿਆਰ ਸੀਗਾ, ਸਭ ਦੇ ਨਾਲ ਬੜਾ ਪਿਆਰ ਸੀਗਾ। ਤੇ ਮੈਨੂੰ ਕਹਿੰਦੇ ਮੈਂ 2 ਮਿੰਟ 'ਚ ਆਇਆ ਤੇ ਉਹ ਗਏ ਹੀ ਆ ਹੱਲੇ। ਤੇ ਬਾਬਾ ਚੰਨਣ ਕੀ ਸੇਵਾ ਕਰਦੇ ਸੀਗੇ, ਮੇਲਾ ਸੀਗਾ ਉੱਥੇ ਸੇਵਾ ਕਰਕੇ ਆਏ ਸੀ, ਤਾਂ ਕਹਿੰਦੇ ਮੈਂ 2 ਮਿੰਟ 'ਚ ਆਇਆ ਵਾ। ਹੱਲੇ ਗਈ ਆ ਘਰੋਂ ਤੇ ਪਟਾਖੇ ਦੀ ਆਵਾਜ਼ ਆਉਂਦੀ ਤੇ ਮੈਂ ਕਿਹਾ ਪਟਾਖੇ ਚੱਲਣ ਦੇ ਆ, ਨਿਆਣੇ ਪਟਾਖੇ ਵਜਾਉਂਦੇ ਆ, ਬਾਬੇ ਚੰਨਣ ਕੇ ਮੇਲਾ ਵਾ। ਤੇ ਇਹ ਨਹੀਂ ਸੀ ਪਤਾ ਵੀ ਮੇਰੇ ਘਰ ਵਾਲੇ ਤੇ ਗੋਲੀਆਂ ਲੱਗੀਆਂ ਵਾ। ਮੈਂ ਗਈ ਉੱਥੇ, ਭੱਜੀ ਗਈ, ਫੋਨ ਕੀਤਾ, ਇਹ ਨਹੀਂ ਪਤਾ ਕੌਣ ਮਾਰ ਕੇ ਗਿਆ ਵਾ। ਮੈਂ ਇਨਸਾਫ ਚਾਹੁੰਦੀ ਹਾਂ ਵੀ ਸਖਤ।
ਪੁਰਾਣੀ ਦੁਸ਼ਮਣੀ ਕੋਈ ਨਹੀਂ ਸੀ?
ਕੋਈ ਨਹੀਂ ਸੀਗੀ, ਨਾ ਹੀ ਉਹਨਾਂ ਨੇ ਕੋਈ ਗੱਲ ਕੀਤੀ ਸੀ ਤੇ ਨਾ ਹੀ ਕੋਈ ਦੁਸ਼ਮਣੀ ਕੋਈ ਸੀ।
ਕਿੰਨੀ ਦੇਰ ਹੋਈ ਤੁਹਾਡੇ ਵਿਆਹ ਨੂੰ?
4 ਮਹੀਨੇ, 4 ਮਹੀਨੇ ਮੇਰੇ ਵਿਆਹ ਨੂੰ ਹੋਏ ਸੀਗੇ। ਮੈਂ ਇਹ ਚਾਹੁੰਦੀ ਹਾਂ ਪੁਲਿਸ ਵਾਲੇ ਸਖਤ ਤੋਂ ਸਖਤ ਕਾਰਵਾਈ ਕਰਨ ਤੇ ਮੈਨੂੰ ਇਨਸਾਫ ਦੇਣ।
ਸੋ ਪਰਿਵਾਰ ਇਨਸਾਫ ਦੀ ਮੰਗ ਜ਼ਰੂਰ ਕਰ ਰਿਹਾ, ਕਿਉਂਕਿ ਜੁਗਰਾਜ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਜ਼ਰੂਰ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ ਕਿ ਕੀ ਜੁਗਰਾਜ ਦੀ ਕੋਈ ਰੇਕੀ ਤੇ ਨਹੀਂ ਕੀਤੀ ਗਈ ਸੀ, ਕਿਉਂਕਿ ਜੁਗਰਾਜ ਜਦੋਂ ਘਰੋਂ ਨਿਕਲਿਆ ਤੇ ਨੌਜਵਾਨਾਂ ਦੁਆਰਾ ਇਸ ਘਟਨਾ ਨੂੰ ਉਸ ਵੇਲੇ ਉਸ ਜਗ੍ਹਾ ਤੇ ਅੰਜਾਮ ਦਿੱਤਾ ਗਿਆ। ਸਭ ਤੋਂ ਪਹਿਲਾਂ ਜੁਗਰਾਜ ਦੇ ਪੈਰ 'ਚ ਗੋਲੀ ਮਾਰੀ ਗਈ, ਫਿਰ ਉਸ ਨੂੰ ਹੋਰ ਗੋਲੀਆਂ ਮਾਰ ਕੇ ਨੌਜਵਾਨ ਬੜੇ ਆਰਾਮ ਨਾਲ ਪਿੰਡ 'ਚੋਂ ਹੀ ਫਰਾਰ ਹੋ ਜਾਂਦੇ ਆ। ਸੋ ਪੁਲਿਸ ਇਸ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਅਮਿਤ ਸ਼ਰਮਾ, Punjab Tak, amritsar.